ਤੁਹਾਡੇ ਵਾਸਤੇ ਨਿੱਕੇ ਜਿਹੇ ਮੁੱਲ ਵਾਲਾ ਟਰੈਕਟਰ ਲੈ ਕੇ ਆਏ ਆ ਮਿੱਤਰੋ, Mahindra B ਦੋ ਸੌ ਪਝੱਤਰ D I tractor ਆ। ਮਾਲਕ ਆਪਣੇ ਕੋਲੇ ਆ, ਸਾਰੀ ਜਾਣਕਾਰੀ ਲਵਾਂਗੇ। ਹਾਂਜੀ, ਕੀ ਹਾਲ ਹੈ ਜੀ?
ਵਧੀਆ ਬਾਈ।
ਇਹ ਬਈ ਕਿਹੜਾ ਮਾਡਲ ਆ ਟਰੈਕਟਰ?
ਪਚਾਨਵੇਂ ਮਾਡਲ ਆ ਬਾਈ ਇਹ।
ਠੀਕ ਆ, ਉੱਨੀ ਸੌ ਪਚਾਨਵੇਂ ਮਾਡਲ ਆ। ਤੇ ਜੇ ਗੱਲ ਕਰੀਏ ਕਿੱਥੋਂ ਦਾ ਨੰਬਰ ਹੈ ਇਹਦਾ?
ਇਹ ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ, ਪੰਜਾਬ ਦਾ ਨੰਬਰ।
ਠੀਕ ਆ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ, ਪੰਜਾਬ ਦਾ ਨੰਬਰ ਆ। ਤੇ ਰੰਗ ਪੇਂਟ ਬਈ
ਰੰਗ ਪੇਂਟ ਦਾ ਸਾਰਾ ਰੀਜਨਲ ਆ ਟਰੈਕਟਰ, ਗਾਰੰਟੀ ਫੁੱਲ ਆ ਬਈ ਆਪਣੇ ਟਰੈਕਟਰ ਦੀ, ਸਾਰਾ ਰੀਜਨਲ ਆ।
ਥੋੜੀ ਗਾਰੰਟੀ ਆ ਬਈ ਵੀ ਰੰਗ ਪੇਂਟ ਦਾ ਸਾਰਾ ਰੀਜਨਲ ਹੈ। ਟਾਇਰਾਂ ਦੀ ਗੱਲ ਕਰੀਏ ਬਈ, ਮੂਹਰਲੇ ਟਾਇਰ ਇਹਦੇ ਅੱਧੇ ਕਿਹੜੀ ਕੰਪਨੀ ਦੇ ਆ ਇਹ?
ਮੂਹਰੇ ਟਾਇਰ ਅੱਧੇ ਹੈਗੇ ਆ, ਇਹ ਹੈਗੇ ਆ ਸੀਐਟ ਦੇ ਟਾਇਰ ਲਾ ਲਓ, ਤੇ ਮਗਰਲੇ ਜੇਕੇ ਦੇ ਆ।
ਸੀਐਟ ਦੇ, ਸੀਐਟ ਦੇ ਅੱਧੇ ਆ। ਇਹ ਕਿੰਨੇ ਪੈਸੇ ਬਈ?
ਇਹ ਅੱਧੇ ਟਾਇਰ ਇਹ ਆ,
ਚਾਰੇ ਟਾਇਰ ਅੱਧੇ ਲਾ ਲਓ।
ਅੱਧੇ ਮੰਨ ਕੇ ਚੱਲੋ ਅੱਧੇ।
ਠੀਕ ਆ, ਰੈਮ ਰੂਮ ਨਾਲ ਦੇ ਹੈ।
ਨਾਲ ਦੇ ਰੈਮਾਂ ਸਾਰੇ ਬੇਦਾਗ ਆ, ਜਮਾ ਹੀ ਕਦੋਂ ਹੈ ਨਹੀਂਗਾ ਯਾਰ।
ਠੀਕ ਆ, ਗਲਿਆ ਗੁਲਿਆ ਨਹੀਂ ਟਰੈਕਟਰ, ਸਾਫ ਆ। ਵਾਹੀ ਤੇ ਚੱਲਿਆ ਤੁਹਾਡੇ?
ਕੱਲੀ ਵਾਹੀ ਤੇ ਚੱਲਿਆ ਟਰੈਕਟਰ ਯਾਰ, ਇੰਜਣ ਦਾ, ਗੇਅਰ ਦਾ, ਲੈਫਟ ਪੰਪ ਦਾ ਵੀ, ਜਾਣੀ ਕਿ ਜਿਵੇਂ ਮੰਨ ਕੇ ਬੰਦੇ ਲੋਡਰ ਲਾਡਰ ਬਣਾਉਣਾ ਨਾ ਬੰਦੇ ਨੇ ਜਿਹਨੇ, ਵੀ ਵਧੀਆ ਕੰਮ ਦਊਗਾ ਟਰੈਕਟਰ ਨੂੰ।
ਹਾਂ ਵੀ ਜਾਂ ਜਿਵੇਂ ਯਾਰ ਦੋ ਚਾਰਾਂ ਕਿੱਲੇ ਵਾਲਿਆਂ ਨੂੰ ਸੈੱਟ ਆ ਕੰਮ।
ਹਾਂ ਹਾਂ ਹਾਂ, ਪੂਰਾ ਵਧੀਆ ਯਾਰ, ਗਿਆਰਾਂ ਹਲ ਖਾਈਦਾ, ਚੌਦਾਂ ਤਵੀਆਂ ਖਾਈਦਾ ਏ, ਕੋਈ ਪ੍ਰੋਬਲਮ ਨਹੀਂ ਟਰੈਕਟਰ ਦੇ ਵਿੱਚ ਯਾਰ।
ਠੀਕ ਆ, ਵੀ ਕਿਤੋਂ ਗਲਿਆ ਭਲਿਆ ਨਹੀਂ ਯਾਰ, ਪੂਰਾ ਸਾਫ ਆ।
ਨਾ ਨਾ, ਜਮਾ ਪੂਰਾ ਸਾਫ ਟਰੈਕਟਰ ਪਿਆ ਆਪਣਾ ਇਹ, ਨੋ ਟੈਨਸ਼ਨ ਹੋ ਕੇ ਬੰਦਾ ਲਿਆ ਸਕਦਾ।
ਠੀਕ ਆ, ਤੇ ਗਾਰੰਟੀ ਇੰਜਨ ਗੇਅਰ ਦੀ ਵਾਹ ਕੇ ਲੈ ਜੇ।
ਇੰਜਣ ਕੇ ਵਾਹ ਕੇ ਲਿਜਾ, ਜਿਹੜੇ ਮਰਜ਼ੀ ਕੋ ਸੰਦ ਪਾ ਕੇ ਮਗਰ ਚੈੱਕ ਕਰ ਸਕਦਾ ਉਹਦੇ।
ਠੀਕ ਆ, ਤੇ ਬਈ ਸਮਾਨ ਇਹਦੇ ਨਾਲ ਕੀ ਕੁਝ ਆ?
ਲੈਫਟ
ਡੰਡਾ, ਫੱਟੀ, ਛਤਰੀ।
ਡੰਡਾ, ਫੱਟੀ, ਛਤਰੀ, ਜੈਕ ਡੁੱਕ ਸਾਰਾ ਕੁਝ ਉਹ ਲੱਗਿਆ ਟਰੈਕਟਰ ਦੇ ਉੱਤੇ, ਸਾਰਾ ਕੁਝ ਨਾਲ ਹੀ ਆ।
ਠੀਕ ਆ, ਡਿਮਾਂਡ ਇਹਦੀ ਕਿੰਨੀ ਆ?
ਡਿਮਾਂਡ ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
ਆਪਾਂ ਕਰ ਦਾਂਗੇ ਮਾਨਤਨ ਬਾਈ ਦਾ ਫੁੱਲ ਯਾਰ, ਫੁੱਲ ਮਾਨਤਨ ਕਰ ਦਾਂਗੇ ਆਪਾਂ ਬਾਈ ਦਾ।
ਫੁੱਲ ਕਰੋਗੇ? ਠੀਕ ਆ, ਫੁੱਲ ਮਾਨਤਾਨ ਹੋਊਗਾ ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਇਹ ਕਿਹੜੇ ਪਿੰਡ ਖੜਾ ਬਾਈ?
ਇਹ ਸੇਖਵਾਂ ਤਲਵੰਡੀ ਭਾਈ ਕੀ,
ਪਿੰਡ ਸੇਖਵਾਂ, ਜ਼ਿਲ੍ਹਾ ਫਿਰੋਜ਼ਪੁਰ।
ਹਾਂ ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ ਬਾਈ, ਨੰਬਰ ਬੋਲਦੀ ਆਪਦਾ।
ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਠੀਕ ਆ, ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਹਾਂ ਜੱਗਾ ਬਾਈ।
ਨਾਮ ਦੱਸ ਦੀ ਬਾਈ। ਜੱਗਾ। ਤੇ ਬਾਈ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਮਾਨਤਾਨ ਤੁਸੀਂ ਕਰਨਾ, ਤੇ ਟਰੈਕਟਰ 'ਚ ਫੁੱਲ ਗਾਰੰਟੀ ਆ।
ਫੁੱਲ ਕਰਾਂਗੇ ਬਾਈ, ਕੋਈ ਟਰੈਕਟਰ ਦੀ ਫੁੱਲ ਗਾਰੰਟੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਫੁੱਲ ਮਾਨਤਨ ਕੀਤਾ ਜਾਊਗਾ ਆਪਾਂ ਤੇ।
ਠੀਕ ਆ ਬਾਈ, ਧੰਨਵਾਦ।